ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ ਦੋਸਤੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਧਾਰਮਿਕ ਜਿਹਾ ਭਾਈ ਦੇਖ ਕੇ ਮੈਨੂੰ ਮੇਰੇ ਖਿਆਲ ਦੇ ਵਿੱਚ ਨਹੀਂ ਕੋਈ ਵੀਡੀਓ ਵੇਖਦੇ ਹੋਣੇ, ਤਾਂ ਬਾਬਾ ਜੀ ਪਤਾ ਨਹੀਂ ਕੀ ਕਹੀ ਜਾਂਦਾ, ਪਰ ਸੱਚ ਤਾਂ ਸੱਚ ਹੁੰਦਾ ਦੋਸਤੋ। ਤੇ ਉਹ ਸੱਚੇ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਕੀਤੀ ਹੈ, ਜਦੋਂ ਦੀ ਸੁਰਤ ਸੰਭਾਲੀ ਹੈ, ਕੋਸ਼ਿਸ਼ ਕੀਤੀ ਹੈ ਕਿ ਪੱਲੇ ਸੱਚ ਹੀ ਰਹੇ। ਬੜਾ ਸਮਾਂ ਲੰਘਾਇਆ ਉੱਤੋਂ ਦੀ ਖਾੜਕੂਵਾਦ, ਬਥੇਰੇ ਵਾਰੀ ਚੱਕਿਆ ਵੀ ਆ ਪੁਲਿਸ ਨੇ, ਪਰ ਨਾ, ਉਹ ਸੱਚੇ ਪਾਤਸ਼ਾਹ ਨੇ ਲਾਜ ਰੱਖੀ ਹੈ, ਅੱਗੇ ਵੀ ਰੱਖੂਗਾ, ਕੋਈ ਪਰਵਾਹ ਨਹੀਂ। ਹੜ੍ਹ ਪੀੜਤਾਂ ਦੇ ਨਾਂ ਤੇ ਇਹਦੇ ਵਿੱਚ ਬਹੁਤ ਸਾਰੇ ਮੇਰੇ ਵਰਗੇ ਲੋਕ ਜਿਨ੍ਹਾਂ ਦੇ ਪੇਜ ਬਣੇ ਹੋਏ ਆ ਕਮਾਈ ਵਾਸਤੇ। ਚਲੋ ਕੋਈ ਮਾੜੀ ਗੱਲ ਨਹੀਂ ਭਾਈ, ਅਗਲਾ ਕੋਸ਼ਿਸ਼ ਕਰਦਾ ਕਿ ਮੈਨੂੰ ਵੀ ਕਮਾਈ ਹੋ ਜੇ, ਤੇ ਇਹਦੇ ਵਿੱਚ ਕੋਈ ਖਾਸ ਗੁਨਾਹ ਵੀ ਨਹੀਂ। ਪੈਸਾ ਦਿੰਦਾ ਫੇਸਬੁੱਕ ਜਾਂ ਯੂਟਿਊਬ ਤੇ, ਯਾਰ ਕੀ ਅਸੀਂ ਉਹਦੀ ਸਪੋਰਟ ਵੀ ਨਹੀਂ ਕਰ ਸਕਦੇ? ਪਰ ਇੱਕ ਗੱਲ ਜ਼ਰੂਰ ਹੈ ਕਿ ਡਰਾਮੇ ਚੰਗੇ ਨਹੀਂ ਹੁੰਦੇ, ਇਮੋਸ਼ਨਲ ਡਰਾਮੇ ਨਾ ਖੇਡੋ ਦੋਸਤੋ, ਮਦਦ ਕਰੋ ਡਟ ਕੇ, ਸੱਚ ਦੀ ਵੀਡੀਓ ਪਾਓ, ਸੱਚੀ ਗੱਲ ਕਰੋ, ਤੇ ਅਸੀਂ ਭਾਈ ਹਰ ਤਰ੍ਹਾਂ ਸਪੋਰਟ ਕਰਨ ਨੂੰ ਤਿਆਰ ਹਾਂ। ਮੇਰੇ ਵੀਡੀਓ ਤੇ, ਮੇਰੇ ਪੇਜ ਤੇ ਕਦੇ ਮੇਰੇ ਖਿਆਲ ਦੇ ਵਿੱਚ ਉਹਨਾਂ ਲੋਕਾਂ ਨੇ ਗੱਲ ਵੀ ਨਹੀਂ ਸੁਣੀ ਹੋਣੀ ਕਿ ਮੈਂ ਜਿਹੜੇ ਬੰਦਿਆਂ ਨੂੰ ਲਾਈਕ ਕੀਤਾ ਹੈ, ਕਮੈਂਟ ਕੀਤੇ ਹੈ, ਉਹ ਆਪਣੇ ਆਪ ਨੂੰ ਚੌਧਰੀ ਬਣ ਕੇ ਕਹਿੰਦੇ ਪਤਾ ਨਹੀਂ ਵੀ ਹਾਂ ਅਸੀਂ ਬਹੁਤ ਚੰਗੀ ਗੱਲ ਕੀਤੀ। ਨਾ ਵੀ, ਗੱਲ ਚੰਗੀ ਕਰੋ, ਮਾੜੀ ਤਾਂ ਕਰੋ ਹੀ ਨਾ। ਪਰ ਸਾਡੀ ਸੋਚ ਇਹ ਹੁੰਦੀ ਹੈ ਕਿ ਚੱਲ ਜੇ ਕੋਈ ਗਲਤੀ ਵੀ ਕਰਦਾ ਹੈ ਨਾ, ਸ਼ਾਇਦ ਆਪੇ ਸੁਧਰ ਜੂ, ਆਪੇ ਸੁਧਰ ਜੂ। ਉਹਨੂੰ ਸਮਝਾਈਦਾ, ਉਹਨੂੰ ਕਮੈਂਟ ਕਰਕੇ ਵੀ ਕਹੀਦਾ ਦੋਸਤਾ ਠੀਕ ਨਹੀਂ। ਚੰਗੀ ਗੱਲ ਕਰਨ ਵਾਲੇ ਨੂੰ ਹਮੇਸ਼ਾ ਸਪੋਰਟ ਕੀਤੀ ਹੈ ਤੇ ਕਰਦੇ ਰਵਾਂਗੇ। ਇਮੋਸ਼ਨਲ ਡਰਾਮੇ ਨਾ ਖੇਡੋ ਭਾਈ, ਇਮੋਸ਼ਨਲ ਗੱਲ, ਕਿਉਂਕਿ ਜੋ ਟਾਈਮ ਹੈ ਨਾ, ਇਹ ਦੁੱਖ ਵੰਡਾਉਣ ਦਾ ਹੈ, ਕਿਸੇ ਦੇ ਦੁੱਖ ਨੂੰ ਹੋਰ ਉਭਾਰਨ ਦਾ ਟਾਈਮ ਨਹੀਂ ਗਾ ਇਹ, ਕਿ ਉਹਦਾ ਦੁੱਖ ਹੋਰ ਉਭਾਰੀਏ ਆਪਾਂ, ਜ਼ਿਆਦਾ ਉਠਾਈਏ। ਉਹ ਪ੍ਰਮਾਤਮਾ ਨੇ ਟਾਈਮ ਲਿਆਂਦਾ ਹੈ, ਰੋਣ ਵਾਲੀਆਂ ਗੱਲਾਂ ਵੀ ਹੈ ਨਹੀਂ। ਜਿਹਦਾ ਉੱਜੜ ਗਿਆ, ਇੱਕ ਗੱਲ ਸੋਚੋ ਕਦੇ ਕਿ ਕਮਾਈ ਸਾਡੇ ਪਿਓ ਦਾਦਿਆਂ ਨੇ ਵੀ ਕੀਤੀ ਹੈ, ਸਭ ਦੇ ਪਿਓ ਦਾਦੇ ਕਰਦੇ ਹੈ, ਕਿ ਸਾਨੂੰ ਉਹਦੇ ਹਿਸਾਬ ਨਾਲ ਸੁੱਖ ਮਿਲ ਰਿਹਾ ਹੈ? ਨਹੀਂ। ਦੁੱਖ ਅਤੇ ਸੁੱਖ ਕਰਮਾਂ ਦਾ, ਉਹ ਰੱਬ ਨੇ ਕੀਤੀ ਹੈ ਤੇ ਰੱਬ ਨੂੰ ਯਾਦ ਰੱਖੋ, ਉਹਨੂੰ ਭੁੱਲੋ ਨਾ। ਅਸੀਂ ਜੋ ਕੁਝ ਇੱਥੋਂ ਲਿਆ, ਇੱਥੇ ਹੀ ਛੱਡ ਜਾਣਾ ਸਾਰਾ ਕੁਛ। ਉਹ ਭਾਈ ਰੋਵੋ ਨਾ, ਰੋਵੋ ਨਾ, ਹੌਸਲਾ ਰੱਖੋ, ਸਾਰਾ ਕੁਝ। ਕੋਈ ਰੋਟੀਓਂ ਭੁੱਖਾ ਨਹੀਂ ਮਰਦਾ, ਕੋਈ ਇਨਸਾਨ ਵੀ ਰੋਟੀਓਂ ਭੁੱਖਾ ਨਹੀਂ ਪੈਂਦਾ, ਚਿੰਤਾ ਨਾ ਕਰੋ। ਪੰਜਾਬ, ਪੰਜਾਬੀਅਤ, ਲੋਕ, ਸੰਗਤ ਸਭ ਤੁਹਾਡੇ ਨਾਲ ਖੜ੍ਹੇ ਹੈ। ਜੇ ਕਿਸੇ ਦੀ ਧੀ ਦਾ ਕਾਰਜ ਹੈ, ਕਿਸੇ ਦੇ ਪੁੱਤ ਦਾ ਕਾਰਜ ਹੈ, ਚਿੰਤਾ ਨਾ ਕਰੋ, ਰੋਵੋ ਨਾ। ਸਾਡੇ ਪੰਜਾਬ ਦੇ, ਸਾਡੇ ਭਾਰਤ ਦੇ ਹੀ ਕਹਿ ਲਓ, ਜਿਨ੍ਹਾਂ ਦੇ ਦਿਲ ਵਿੱਚ ਦਇਆ ਭਾਵਨਾ, ਚਾਹੇ ਉਹ ਕਿਸੇ ਕੰਟਰੀ ਦੇ ਵਿੱਚ ਹੈ, ਕਿਸੇ ਧਰਮ ਦਾ ਬੰਦਾ ਕਿਉਂ ਨਹੀਂ, ਉਹ ਬੜਾ ਦਿਆਲੂ ਆ ਪਰਮਾਤਮਾ, ਉਹਨੇ ਸੇਵਾ ਵੀ ਭੇਜ ਦੇਣੀ ਆ, ਉਹ ਤੁਹਾਡੇ ਨਾਲ ਹੀ ਖੜ੍ਹਾ। ਫਿਰ ਰੋਵੋ ਨਾ, ਸੰਭਾਲੋ ਆਪਣੇ ਆਪ ਨੂੰ, ਸੰਭਾਲੋ, ਵਾਹਿਗੁਰੂ ਸਾਹਿਬ ਕਿਰਪਾ ਕਰਨਗੇ। ਇਹ ਜੇ ਦੁੱਖ ਉਹਨੇ ਪਾਇਆ ਤੇ ਕੱਢ ਵੀ ਦੇਣਾ ਦੁੱਖ ਤਾਂ। ਇੱਥੇ ਗੁਰੂ ਸਾਹਿਬ ਜਦੋਂ ਸਿਰਸਾ ਨਦੀ ਦੇ ਕਿਨਾਰੇ ਆਏ ਆ, ਸਿੱਖਾਂ ਦੇ ਕਹਿਣ ਤੇ ਗੜ੍ਹੀ ਛੱਡ ਦਿੱਤੀ, ਕਿਲ੍ਹਾ ਛੱਡ ਦਿੱਤਾ ਅਨੰਦਪੁਰ ਸਾਹਿਬ। ਵਾਹਿਗੁਰੂ, ਇਦੋਂ ਵੀ ਬੁਰਾ ਹਾਲ ਸੀਗਾ ਉਦੋਂ ਤਾਂ, ਜਿਹਦੇ ਵਿੱਚ ਪਰਿਵਾਰ ਹੀ ਸਾਰਾ, ਕਿੰਨੇ ਸਿੱਖ ਰੁੜ੍ਹ ਗਏ। ਉਹ ਨਹੀਂ ਭਾਈ, ਇਹ ਤਾਂ ਕੌਮ ਹੀ ਇਹਨਾਂ ਚੋਂ ਜੰਮੀ ਹੈ, ਤੁਸੀਂ ਚਿੰਤਾ ਨਾ ਕਰੋ, ਵਾਹਿਗੁਰੂ ਕਿਰਪਾ ਕਰੂਗਾ, ਮਿਹਰ ਕਰੂਗਾ। ਉਹਦਾ ਭਾਣਾ ਮਿੱਠਾ ਕਰਕੇ ਮੰਨੋ ਤੇ ਮਨ ਨੂੰ ਹੌਸਲੇ ਦੇ ਵਿੱਚ ਰੱਖੋ, ਹੌਸਲਾ ਰੱਖੋ, ਕੁਛ ਵੀ ਨਹੀਂ ਹੁੰਦਾ। ਡਿੱਗ ਡਿੱਗ ਸਵਾਰ ਹੁੰਦੇ ਆ। ਤੇ ਪੰਜਾਬ ਇੱਕ ਨਹੀਂ, ਅਨੇਕਾਂ ਵਾਰ ਉੱਜੜ ਕੇ ਵਸਿਆ, ਅਨੇਕਾਂ ਵਾਰ ਉੱਜੜ ਕੇ ਵਸਿਆ। ਇਹ ਗੁਰਾਂ ਦੇ ਨਾਂ ਤੇ ਵਸਦਾ, ਇਹਨੂੰ ਕੁਛ ਵੀ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ।